ਸੋ ਅਸੀਂ ਇਸ ਵਕਤ ਸੀਗੇ ਕੋਸਟ ਲਾਈਨ ਤੇ। ਇਹ ਹੈ ਮਾਤਰਾ ਮਾਰਕੀਟ, ਮਸਕਟ ਦੇ ਵਿੱਚ ਜਿਹੜੀ ਅੰਡਰਗਰਾਉਂਡ ਮਾਰਕੀਟ ਆ, ਜਿੱਥੇ ਬਾਜ਼ਾਰ ਲੱਗਦਾ, ਇਹਨਾਂ ਦਾ ਟ੍ਰੈਡੀਸ਼ਨ ਦਾ ਸਿਸਟਮ ਹੈ ਸਾਰਾ। ਉਹਦੇ ਸਾਹਮਣੇ ਆ ਕੋਸਟ ਲਾਈਨ ਆ, ਜਿਹੜੀ ਪਿੱਛੇ ਤੁਸੀਂ ਕਲਿੱਪ ਦੇਖ ਕੇ ਹਟੇ ਹੋ। ਸੋ ਫਿਲਹਾਲ ਅਸੀਂ ਹੁਣ ਜਾ ਰਹੇ ਹਾਂ ਕਿਸੇ ਇਨਡੋਰ ਜਗ੍ਹਾ ਦੇ ਵਿੱਚ, ਜਿੱਥੇ ਏਸੀ ਉਸੀ ਚੱਲਦਾ ਹੋਵੇ, ਕਿਉਂਕਿ ਬਾਹਰ ਤਾਂ ਖੜਨਾ ਬਹੁਤ ਜ਼ਿਆਦਾ ਮੁਸ਼ਕਿਲ ਹੈ, ਕਿਉਂਕਿ ਗਰਮੀ ਬਹੁਤ ਜ਼ਿਆਦਾ।
ਮਾਰਕੀਟ ਆ, ਉਹ 2 ਵਜੇ ਬੰਦ ਹੋ ਜਾਂਦੀ। ਤੇ ਜੇ ਤੁਸੀਂ ਓਮਾਨ ਆ ਰਹੇ ਹੋ ਤੇ ਤੁਸੀਂ ਇਸ ਮਾਰਕੀਟ 'ਚ ਵਿਜ਼ਿਟ ਕਰ ਰਹੇ ਹੋ ਤੇ ਫਾਰ your information, ਇਹ ਮਾਰਕੀਟ 2 ਵਜੇ ਬੰਦ ਹੋ ਜਾਂਦੀਆਂ ਨੇ ਮੋਸਟਲੀ ਸ਼ਾਪਸ, ਤੇ 4 ਵਜੇ ਖੁੱਲਦੀ ਆ।
ਬਿਲਕੁਲ, ਬਹੁਤ ਘੱਟ ਦੁਕਾਨਾਂ ਖੁੱਲ੍ਹੀਆਂ ਨੇ।
ਸਭ ਤੋਂ ਵਧੀਆ ਇਹ ਆ, ਜੇ ਤੁਸੀਂ ਸੈਪਟੈਂਬਰ 'ਚ ਟਰੈਵਲ ਕਰ ਰਹੇ ਹੋ ਤੇ ਤੁਸੀਂ ਸ਼ਾਮ ਨੂੰ ਹੀ ਆਓ, ਕਿਉਂਕਿ ਦਿਨ 'ਚ ਬਹੁਤ ਗਰਮੀ ਹੁੰਦੀ ਹੈ। ਵੈਸੇ ਇਸ ਮਾਰਕੀਟ 'ਚ ਗਰਮੀ ਦਾ ਕੋਈ ਲੈਣਾ ਦੇਣਾ ਹੈ ਨਹੀਂ, ਪਰ ਫਿਰ ਵੀ ਤੁਸੀਂ 4 ਵਜੇ ਆਓ, ਉਦੋਂ ਮਾਰਕੀਟ ਖੁੱਲੀ ਹੁੰਦੀ ਹੈ।
ਇਹ ਨਾ ਉੱਪਰ ਜਿਹੜੀਆਂ ਛੱਤਾਂ ਨੇ, ਇਹ ਲੱਕੜ ਦੀਆਂ ਨੇ, ਤਾਂ ਕਰਕੇ ਗਰਮੀ ਬਾਹਰ ਨਾਲੋਂ ਤਾਂ ਬਹੁਤ ਫਰਕ ਆ ਉੱਤੇ। ਤੁਸੀਂ ਦੇਖੋ, ਜਿਹੜੇ ਪਿੱਛੇ ਤੁਸੀਂ ਦੇਖਿਆ ਸੀਗਾ, ਇਹੀ ਮਾਰਕੀਟ ਸੀਗੀ। ਆਹ ਦੇਖੋ, ਸੇਮ ਮਾਰਕੀਟ ਸੀਗੀ, ਹੁਣ ਬੰਦ ਹੋ ਗਈ। ਸੋ ਇਹ ਸਾਰੀ ਮਾਰਕੀਟ ਹੁਣ ਬੰਦ ਹੋ ਚੁੱਕੀ ਹੈ, ਕਿਉਂਕਿ 2 ਵੱਜ ਚੁੱਕੇ ਨੇ ਤੇ ਹੁਣ ਖੁੱਲੂਗੀ ਇਹ 4 ਵਜੇ, ਪੂਰੀ ਚਹਿਲ ਪਹਿਲ ਹੋਊਗੀ ਇੱਥੇ। ਸੋ ਹੁਣ ਆਪਾਂ ਚੱਲਦੇ ਹਾਂ ਬਾਹਰ। ਆਪਾਂ ਬਾਹਰ ਕਿੱਧਰ ਨੂੰ ਆਏ ਸੀ?
वहाँ से आए थे।
ਹੈਂ, ਚਲੋ, let's go. ਸੋ ਅਸੀਂ ਹੁਣ ਮਾਰਕੀਟ ਤੋਂ ਜਾ ਰਹੇ ਹਾਂ ਜੀ ਬਾਹਰ, ਜਿੱਥੇ ਅਸੀਂ ਟੈਕਸੀ ਰਾਹੀਂ ਉਤਰੇ ਸੀਗੇ। ਕੁਛ ਕੁਛ ਕੁ ਦੁਕਾਨਾਂ ਖੁੱਲੀਆਂ ਵੀ ਨੇ। ਆਹਾ ਹਾ, ਉਰੇ ਠੰਡੀ ਹਵਾ ਹੀ ਆ। ਕੁਛ ਕੁਛ ਕੁ ਦੁਕਾਨਾਂ ਖੁੱਲੀਆਂ ਨੇ, ਬਾਕੀ ਬੰਦ ਨੇ। ਬਾਕੀ ਇੱਥੇ ਰੌਣਕ ਲੱਗੂਗੀ ਜੀ ਸ਼ਾਮ ਨੂੰ 4 ਵਜੇ ਤੋਂ ਬਾਅਦ। ਇੱਥੇ ਪੱਖਾ ਕਿਸੇ ਦੇ ਨਹੀਂ ਲੱਗਿਆ ਹੋਇਆ।
Copy bags.
ਇੱਥੇ ਮੋਸਟਲੀ ਕਾਪੀ ਵਾਲੇ ਬੈਗ ਬੂਗ ਬਹੁਤ ਜ਼ਿਆਦਾ ਮਿਲਦੇ ਨੇ। ਕਾਪੀ ਦਾ ਸਮਾਨ ਇੱਥੇ ਬਹੁਤ ਜ਼ਿਆਦਾ ਮਿਲਦਾ। ਲੇਡੀਜ਼ ਦਾ ਡਿਪਾਰਟਮੈਂਟ ਹੈ ਸਾਰਾ, ਮੁੰਡਿਆਂ ਮਾਂਡਿਆਂ ਵਾਸਤੇ ਇੱਥੇ ਤਾਂ ਬਹੁਤ ਘੱਟ ਚੀਜ਼ਾਂ ਨੇ। ਸਾਰਾ ਡਿਪਾਰਟਮੈਂਟ ਇੱਥੇ ਟੂਰਿਸਟਾਂ ਵਾਸਤੇ, ਲੇਡੀਜ਼ ਵਾਸਤੇ ਹੀ ਹੈ। ਦੂਜੀ ਵਧੀਆ ਗੱਲ ਇੱਥੇ ਇਹ ਹੈ, ਇੱਥੇ ਮੋਸਟਲੀ ਸਾਰੇ ਹਿੰਦੀ ਹੀ ਬੋਲਦੇ ਨੇ। ਮੋਸਟਲੀ ਇੱਥੇ ਤੁਹਾਨੂੰ ਮਿਲ ਜਾਣਗੇ ਪਾਕਿਸਤਾਨੀ, ਆਪਣੇ ਇੰਡੀਅਨਸ, ਸਾਊਥ ਵਾਲੇ ਇੰਡੀਅਨਸ। ਪੰਜਾਬੀ ਬਹੁਤ ਘੱਟ ਆ, ਪੰਜਾਬੀ ਹੈਗੇ ਨੇ ਬਟ ਗਿਣਤੀ ਬਹੁਤ ਘੱਟ ਆ। ਆਪਾਂ ਚੱਲਦੇ ਹਾਂ ਹੁਣ ਬਾਹਰ ਧੁੱਪ ਦੇ ਵਿੱਚ, ਮਿਲਦੇ ਹਾਂ ਤੁਹਾਨੂੰ ਬਾਅਦ 'ਚ। ਓਹੋ, ਪੁਰਾਣੇ ਜ਼ਮਾਨੇ ਕਾ ਟੈਲੀਫੋਨ ਇਨ ਮਸਕਟ।
यहाँ ਟਾਈਮਿੰਗ ਲਿਖੀ ਹੈ।
ਟਾਈਮਿੰਗ ਲਿਖੀ ਹੋਈ ਹੈ ਇਹਨਾਂ ਨੇ, ਫਰੋਮ 8 ਵਜੇ ਤੋਂ ਲੈ ਕੇ 1:30 ਵਜੇ ਤੱਕ, ਫਿਰ ਸ਼ਾਮ ਨੂੰ 4 ਵਜੇ ਤੋਂ ਲੈ ਕੇ 10 ਵਜੇ ਤੱਕ।
ਨਾਰਮਲ ਵਰਕਿੰਗ ਡੇਜ਼ ਤੇ।
ਨਾਰਮਲ ਵਰਕਿੰਗ ਡੇਜ਼ ਤੇ ਮਾਰਕੀਟ ਖੁੱਲੂਗੀ। ਮਿਲਣੀ ਆਪਾਂ ਨੂੰ ਟੈਕਸੀ। ਟੈਕਸੀ।